ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਅਲਸੀ ਦੀਆਂ ਪਿੰਨੀਆਂ ਤੇ ਆਪਾਂ ਦੇਖਦੇ ਹਾਂ ਸਮਾਨ। ਸਭ ਤੋਂ ਪਹਿਲਾਂ ਇਹ ਹੈ ਜੀ ਗੁੜ ਆਪਣੇ ਕੋਲੇ, ਗੁੜ ਆਪਾਂ ਨੇ ਛੇ ਸੌ ਗ੍ਰਾਮ ਲਿਆ। ਘੀ ਹੈ ਜਿਹੜਾ ਆਪਣਾ ਚਾਰ ਸੌ ਗ੍ਰਾਮ ਤੇ ਬੇਸਣ ਆਪਾਂ ਜਿਵੇਂ ਅਲਸੀ ਆ ਆਪਣੇ ਕੋਲੇ, ਅਲਸੀ ਪੰਜ ਸੌ ਗ੍ਰਾਮ ਆ ਤੇ ਆਪਾਂ ਬੇਸਣ ਵੀ ਪੰਜ ਸੌ ਗ੍ਰਾਮ ਲੈ ਸਕਦੇ ਹਾਂ ਜੀ, ਪਰ ਮੇਰੇ ਕੋਲੇ ਘੱਟ ਆ ਇਹ। ਤੇ ਆਪਾਂ ਨੇ ਮਤਲਬ ਕਿ ਕਾਜੂ, ਬਦਾਮ ਹੈ ਨਾ ਤੇ ਦਾਖਾਂ ਜੀ, ਤੇ ਇਹ ਮੇਰੇ ਕੋਲ ਹੈਗਾ ਜੀ ਖੋਪਾ ਤੇ ਇਹ ਕੱਦੂਕਸ ਹੋਇਆ ਹੋਇਆ, ਤੇ ਇਹ ਹੈਗੇ ਨੇ ਜੀ ਚਿੱਟੇ ਤਿਲ, ਇਹ ਆਪਾਂ ਨੇ ਤਿੰਨ ਚਾਰ ਚਮਚੇ ਲੈਣੇ ਨੇ। ਤੇ ਇਹ ਬਾਕੀ ਸਾਰਾ ਸਮਾਨ ਆਪਾਂ ਆਪਣੀ ਮਰਜ਼ੀ ਨਾਲ ਐਡ ਕਰ ਸਕਦੇ ਹਾਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜੀ ਅਲਸੀ ਭੁੰਨਣੀ ਆ, ਆਪਾਂ ਅਲਸੀ ਨੂੰ ਭੁੰਨਾਂਗੇ। ਆਪਾਂ ਨੇ ਉਨੀ ਕੁ ਦੇਰ ਭੁੰਨਣੀ ਹੈ ਇਹ, ਜਦੋਂ ਚਟਕਣ ਲੱਗ ਗਈ ਹੈ ਨਾ, ਥੋੜ੍ਹਾ ਜਿਹਾ ਕਲਰ 'ਚ ਫਰਕ ਪੈ ਜਾਂਦਾ, ਓਨਾ ਚਿਰ ਇਹ ਆਪਾਂ ਨੇ ਭੁੰਨਣੀ ਆ। ਘੱਟ ਆਂਚ 'ਤੇ ਭੁੰਨਣੀ ਆ ਜੀ, ਬਿਲਕੁਲ ਘੱਟ ਆਂਚ ਰੱਖਣੀ ਆ ਆਪਾਂ ਨੇ, ਮੀਡੀਅਮ ਆਂਚ 'ਤੇ ਭੁੰਨਣੀ ਆ। ਨੂੰ ਅਲਸੀ ਨੂੰ ਆਪਾਂ ਪੀਸ। ਇੱਧਰ ਆਪਾਂ ਘੀ ਦੇ ਵਿੱਚ ਆਟਾ ਭੁੰਨ ਰਹੇ ਹਾਂ ਜੀ। ਆਪਾਂ ਪਹਿਲਾਂ ਬੇਸਣ ਪਾਉਣਾ ਸੀਗਾ, ਪਰ ਬੇਸਣ ਆਪਣੇ ਕੋਲੇ ਘੱਟ ਤਾ, ਤੇ ਆਪਾਂ ਹੁਣ ਆਟਾ ਪਾਵਾਂਗੇ ਵਿੱਚ। ਆਪਾਂ ਪੰਜ ਸੌ ਗ੍ਰਾਮ ਆਟਾ ਲਿਆ ਜੀ, ਆਟਾ ਘੀ ਵਿੱਚ ਭੁੰਨ ਰਹੇ ਹਾਂ ਆਪਾਂ। ਆਪਾਂ ਇਹਨਾਂ ਨੂੰ ਬਸ ਥੋੜ੍ਹੇ ਜਿਹੇ ਭੁੰਨਾਂਗੇ, ਜਮੀ ਲਾਲ ਨਹੀਂ ਕਰਨੇ ਹੈਗੇ ਜਮੀ।
ਹਾਂਜੀ, ਆਟਾ ਆਪਣਾ ਦੇਖੋ ਭੁੰਨਣ ਲੱਗ ਗਿਆ। ਜਿੰਨਾ ਹੀ ਇਹ ਪਾਣੀ ਘੀ ਛੱਡੀ ਜਾਊਗਾ, ਓਨਾ ਹੀ ਇਹ ਭੁੰਨੀ ਜਾਊਗਾ, ਕਿਉਂਕਿ ਜਦੋਂ ਆਪਾਂ ਨੂੰ ਆਟੇ ਦੇ ਉੱਪਰ ਘੀ ਦਿਸਣ ਲੱਗ ਜੇ, ਆਪਾਂ ਨੂੰ ਪਤਾ ਲੱਗ ਗਿਆ ਵੀ ਹੈ ਨਾ ਇਹ ਘੀ ਆਟਾ ਭੁੰਨ ਗਿਆ ਆਪਣਾ। ਅਤੇ ਇਹ ਆਪਾਂ ਨੇ ਅਲਸੀ ਪੀਸ ਲਈ ਜੀ। ਅਤੇ ਇਹ ਆਪਾਂ ਨੇ ਕਾਜੂ ਬਦਾਮ ਜਿਹੜੇ ਹੈ ਨਾ, ਇਹ ਵੀ ਆਪਾਂ ਨੇ ਦਰਦੜੇ ਜਿਹੇ ਕੱਢ ਲਏ ਜੀ, ਬਹੁਤੇ ਬਰੀਕ ਨਹੀਂ ਇਹ ਆਪਾਂ ਨੇ ਕਰੇ ਹੈਗੇ।
ਅਤੇ ਆਪਾਂ ਨੇ ਹਲਕੇ ਜਿਹੇ ਭੁੰਨ ਕੇ, ਇਹ ਜ਼ਿਆਦਾ ਨਹੀਂ ਆਪਾਂ ਨੇ ਲਾਲ ਕਰਨੇ ਹੁੰਦੇ। ਦੇਖੋ, ਹੁਣ ਆਪਣਾ ਆਟਾ ਜਿਹੜਾ ਐਨ ਲਾਲ ਹੋ ਗਿਆ ਜੀ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਤਿਲ ਪਾਏ ਆ। ਆਟਾ ਆਪਣਾ ਭੁੰਨ ਗਿਆ, ਹੁਣ ਆਪਾਂ ਤਿਲ ਪਾਵਾਂਗੇ ਇਹਦੇ ਵਿੱਚ, ਜਿਹੜੇ ਆਪਾਂ ਨੇ ਤਿਲ ਲਏ ਆ। ਆਂਚ ਆਪਾਂ ਨੇ ਮੀਡੀਅਮ ਹੀ ਰੱਖੀ ਹੋਈ ਹੈ। ਅਤੇ ਆਪਾਂ ਉੱਪਰ ਇਹਦੇ ਹੁਣ ਅਲਸੀ ਪਾਵਾਂਗੇ ਅਤੇ ਅਲਸੀ ਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਜੀ। ਇਹ ਆਪਾਂ ਕੀ ਮੇਨ ਮੇਨ ਚੀਜ਼ ਦਿਖਾ ਰਹੇ ਹਾਂ ਜੀ, ਹੈ ਨਾ, ਨਹੀਂ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ, ਕਿਉਂਕਿ ਜਦੋਂ ਵੀ ਆਪਾਂ ਹੈ ਨਾ ਕੋਈ ਕੰਮ ਕਰਦੇ ਹਾਂ, ਟਾਈਮ ਤਾਂ ਲੱਗਦਾ ਹੀ ਹੈ ਜੀ। ਅਤੇ ਜਿਹੜੀ ਅਲਸੀ ਹੈ, ਇਹਨੂੰ ਬਹੁਤ ਟਾਈਮ ਲੱਗ ਜਾਂਦਾ ਭੁੰਨਣ ਨੂੰ, ਕਿਉਂਕਿ ਮੀਡੀਅਮ ਆਂਚ 'ਤੇ ਭੁੰਨਣੀ ਹੁੰਦੀ ਹੈ, ਇਹਨੂੰ ਕਾਫੀ ਟਾਈਮ ਲੱਗ ਜਾਂਦਾ ਜੀ ਭੁੰਨਣੇ ਨੂੰ। ਅਤੇ ਆਪਾਂ ਨੇ ਹੁਣ ਸਾਰੇ ਅਲਸੀ ਪਾ ਲਈ। ਹੁਣ ਇਹਦੇ ਵਿੱਚ ਆਪਾਂ ਇਹ ਪਾਵਾਂਗੇ ਕਾਜੂ ਬਦਾਮ, ਅਤੇ ਆਪਾਂ ਜਿਹੜੇ ਫੁੱਲ ਮਖਾਣੇ ਆ ਜੀ, ਉਹ ਵੀ ਥੋੜ੍ਹੇ ਜਿਹੇ ਆਪਾਂ ਨੇ ਹੈ ਨਾ ਭੁੰਨ ਕੇ ਫਿਰ ਪੀਸ ਲਏ ਵਿੱਚੇ, ਉਹ ਵੀ ਬਹੁਤ ਵਧੀਆ ਹੁੰਦੇ ਨੇ, ਤਾਕਤ ਵਾਲੇ ਹੁੰਦੇ ਨੇ ਜੀ। ਅਤੇ ਆਪਾਂ ਘੀ ਵੀ ਪਾ ਸਕਦੇ ਹਾਂ ਦੋ ਕੁ ਚਮਚੇ, ਅਤੇ ਜੇ ਘੀ ਨਹੀਂ ਪਾਉਣਾ, ਆਪਾਂ ਪਾਣੀ ਵੀ ਪਾ ਸਕਦੇ ਹਾਂ ਚਾਰ ਕੁ ਚਮਚੇ, ਤਿੰਨ ਚਾਰ ਚਮਚੇ ਪਾ ਲਓ, ਜਿਹਦੇ ਨਾਲ ਆਪਣਾ ਗੁੜ ਆ ਜਿਹੜਾ ਮੈਲਟ ਹੋ ਜਾਊਗਾ। ਅਤੇ ਹੈ ਨਾ ਆਪਾਂ ਨੇ ਕਿ ਗੁੜ ਐਨ ਮੈਲਟ ਕਰਨਾ ਹੁੰਦਾ ਜੀ, ਤਾਂ ਕਿ ਜੇ ਘੀ ਨਾਲ ਤੁਹਾਨੂੰ ਲੱਗਦਾ ਵੀ ਨਹੀਂ ਹੁੰਦਾ, ਤਾਂ ਆਪਾਂ ਇਹਦੇ ਵਿੱਚ ਪਾਣੀ ਪਾ ਸਕਦੇ ਹਾਂ। ਅਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਆਪਾਂ ਨੇ ਹੈਗਾ ਪਕਾਉਣਾ ਗੁੜ ਦੀ ਚਾਸ਼ਣੀ ਨੂੰ, ਬਸ ਆਪਾਂ ਨੇ ਗੁੜ ਹੀ ਖੋਰਨਾ ਹੁੰਦਾ। ਇਹ ਦੇਖੋ, ਆਪਣਾ ਗੁੜ ਆ ਜਿਹੜਾ ਖੁਰ ਗਿਆ। ਅਤੇ ਇਹ ਅਲਸੀ ਦੀ ਪਿੰਨੀਆਂ ਬਹੁਤ ਤਾਕਤ ਵਾਲੀਆਂ ਹੁੰਦੀਆਂ ਨੇ। ਅਤੇ ਜੇ ਤੁਸੀਂ ਆਪਣਾ ਕੈਸਟਰੋਲ ਘੱਟ ਰੱਖਣਾ, ਘੱਟ ਕਰਨਾ ਜੀ, ਤਾਂ ਆਪਾਂ ਨੇ ਘੀ ਨਹੀਂ ਇਹਦੇ ਵਿੱਚ ਪਾਉਣਾ ਹੈਗਾ, ਇਸੇ ਤਰ੍ਹਾਂ ਬਣਾਉਣੀਆਂ ਨੇ। ਅਤੇ ਆਪਾਂ ਨੇ ਘੀ ਪਾਇਆ ਜੀ ਇਹ ਵਿੱਚ ਇਹਦੇ, ਅਤੇ ਹੁਣ ਆਪਾਂ ਗੁੜ ਪਾ ਦਾਂਗੇ। ਅਤੇ ਜਿਨ੍ਹਾਂ ਨੂੰ ਥੋੜ੍ਹਾ ਬਹੁਤ ਹੈ ਨਾ, ਆਪਾਂ ਚਲੋ ਰਸੋਈ ਦਾ ਕੰਮ ਸਾਰੇ ਹੀ ਕਰਦੇ ਰਹਿੰਦੇ ਨੇ, ਅਤੇ ਬਾਕੀ ਆਪਾਂ ਦੂਜੇ ਤਰ੍ਹਾਂ ਪੰਜੀਰੀ ਪਾਉਂਦੇ ਹਾਂ, ਇਸ ਕਰਕੇ ਹੈ ਨਾ ਆਪਾਂ ਥੋੜ੍ਹੀ ਥੋੜ੍ਹੀ ਵੀਡੀਓ ਦਿਖਾਈ ਹੈ। ਅਤੇ ਵੀ ਜਿਨ੍ਹਾਂ ਨੂੰ ਐਂ ਲੱਗਦਾ ਵੀ ਅਲਸੀ ਦੀਆਂ ਪਿੰਨੀਆਂ ਨਹੀਂ ਬਣਦੀਆਂ ਹੈਗੀਆਂ, ਉਹ ਇਸ ਵੀਡੀਓ ਨੂੰ ਦੇਖ ਕੇ ਬਣਾ ਲੈਣ ਅਤੇ ਬਣਾ ਕੇ ਜ਼ਰੂਰ ਦੇਖਿਓ। ਇਹ ਬਹੁਤ ਹੀ ਸਵਾਦ ਸਵਾਦਿਸ਼ਟ ਹੁੰਦੀਆਂ ਨੇ, ਖਾਣ ਵਿੱਚ ਬਹੁਤ ਵਧੀਆ ਲੱਗਦੀਆਂ ਨੇ ਜੀ ਇਹ। ਅਤੇ ਠੰਡਾਂ ਵਿੱਚ ਇਹ ਤਾਕਤ ਵਾਲੀਆਂ ਵੀ ਹੁੰਦੀਆਂ ਨੇ, ਹੈ ਨਾ। ਅਤੇ ਸਵੇਰੇ ਚਾਹ ਜਾਂ ਦੁੱਧ ਨਾਲ ਇੱਕ ਪਿੰਨੀ ਖਾ ਲਿਆ ਕਰੋ, ਇਹ ਬਹੁਤ ਵਧੀਆ ਹੁੰਦੀਆਂ ਨੇ ਜੀ ਅਤੇ ਸਰੀਰ ਨੂੰ ਗਰਮੈਸ਼ ਵੀ ਦਿੰਦੀਆਂ ਨੇ। ਅਤੇ ਆਪਣੀਆਂ ਪਿੰਨੀਆਂ ਬਣ ਗਈਆਂ ਜੀ। ਅਤੇ ਦੇਖੋ, ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।